ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨ ਹੋਏ। ਸਸਤ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੁਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਕਵਣ ਸਿ ਰੁੱਤੀ ਮਾਹ ਕਵਣ, ਜਿਤ ਹੋਆ ਆਕਾਰ। ਵੇਲ ਨਾ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਣ। ਵਖਤ ਨਾ ਪਾਇਓ ਕਾਦੀਆਂ, ਜੇ ਲਿਖਣ ਲੇਖ ਕੁਰਾਨ। ਥਿਤ ਵਾਰ ਨਾ ਜੋਗੀ ਜਾਣੈ, ਰੁੱਤ ਮਾਹ ਨਾ ਕੋਈ। ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੈ ਸੋਈ। ਕਿਵ ਕਰ ਆਖਾ ਕਿਵ ਸਾਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇੱਕ ਦੋ ਇੱਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਅਤੀ ਵਡਭਾਗੇ ਹੋ ਜੋ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਵੱਲੋਂ ਬਖਸ਼ਿਆ ਹੋਇਆ ਅਮੋਲਕ ਮਨੁੱਖਾ ਜਨਮ ਸਫਲ ਕਰਨ ਦਾ ਸਫਲ ਯਤਨ ਕਰ ਰਹੇ ਹੋ। ਆਪ ਜੀ ਨੇ ਹੁਣੇ ਸਤਿਗੁਰਾਂ ਦੀ ਕਿਰਪਾ ਦੇ ਨਾਲ ਜੋ ਲੜੀਵਾਰ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਦੀ ਵਿਚਾਰ ਚੱਲ ਰਹੀ ਹੈ, ਉਹਦੇ ਵਿੱਚੋਂ ਜਪੁਜੀ ਸਾਹਿਬ ਦੀ 21ਵੀਂ ਪੌੜੀ ਦੀ ਮੂਲ ਪਾਠ ਜੋ ਹੈ ਆਪ ਜੀ ਨੇ ਸਰਵਣ ਕੀਤਾ ਹੈ। ਗੁਰੂ ਪਿਆਰਿਓ, ਇਹ ਜਿਹੜਾ ਸਾਡਾ ਦੇਸ਼ ਹੈ, ਜਿਸ ਨੂੰ ਤੀਰਥਾਂ ਦਾ ਦੇਸ਼ ਵੀ ਕਹਿੰਦੇ ਆ, ਇੱਥੋਂ ਤੱਕ ਹਰ ਰਾਜ ਦੇ ਵਿੱਚ, ਹਰੇਕ ਪ੍ਰਾਂਤ ਦੇ ਵਿੱਚ ਤੀਰਥ ਸਥਾਨ ਹੈ ਤੇ ਧਾਰਮਿਕ ਪਰੰਪਰਾ ਬਣੀ ਹੋਈ ਹੈ। ਕੋਈ ਨਾ ਕੋਈ ਕਿਤੇ ਨਾ ਕਿਤੇ ਉਹਨਾਂ ਤੀਰਥਾਂ ਦੇ ਨਾਲ ਜੁੜਿਆ ਹੈ।
ਤੇ ਇੱਥੇ ਬਸ ਨਹੀਂ ਹੈ, ਮਨੁੱਖ ਜਪ ਤਪ ਦੇ ਵਿੱਚ ਲੱਗੇ ਆ ਤੇ ਉਹਨੂੰ ਕਰਕੇ ਉਹ ਸਮਝਦੇ ਆ ਕਿ ਅਸੀਂ ਪਵਿੱਤਰ ਹਾਂ। ਇਸ਼ਨਾਨ ਕੀਤਾ ਜਾਏ, ਦਾਨ ਪੁੰਨ ਕੀਤਾ ਜਾਏ ਤੇ ਹਿਰਦੇ ਦੀ ਸ਼ੁੱਧੀ ਹੋ ਜਾਂਦੀ, ਇਹ ਉਹਨਾਂ ਦਾ ਸੋਚਣਾ ਹੈ। ਪਰ ਜਗਤ ਬਾਬਾ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਭਾਵੇਂ ਉਹਨਾਂ ਨੇ ਵੱਡੇ ਵੱਡੇ ਤੀਰਥਾਂ ਦਾ ਭਰਮਣ ਕੀਤਾ, ਪਰ ਗੁਰੂ ਸੰਗਤ ਜੀ ਉਹਨਾਂ ਦੇ ਤੀਰਥ ਦੇ ਭਰਮਣ ਕਰਨ ਦਾ ਇੱਕ ਮਕਸਦ ਸੀ ਕਿ ਤੀਰਥ ਦੀ ਜਿਹੜੀ ਸਹੀ ਰੂਪ ਰੇਖਾ ਹੈ ਨਾ, ਜਿਹੜੀ ਤੀਰਥਾਂ ਦੀ ਮਹਾਨਤਾ ਹੈ, ਤੀਰਥਾਂ ਦਾ ਸਹੀ ਇਸ਼ਨਾਨ ਜਿਹੜਾ ਹੈ, ਉਹ ਜ਼ਿਕਰ ਸਤਿਗੁਰੂ ਜੀ ਨੇ ਇਸ ਪਾਵਨ ਪੰਕਤੀ ਵਿੱਚ ਕੀਤਾ। ਹੁਣ ਕਿਸੇ ਨੇ ਸਵਾਲ ਕੀਤਾ ਹੋਵੇਗਾ, ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਅਸੀਂ ਤੀਰਥਾਂ ਤੇ ਜਾਂਦੇ ਹਾਂ, ਤਪ ਕਰਦੇ ਹਾਂ, ਦਾਨ ਦਿੰਦੇ ਹਾਂ, ਇਹਦਾ ਕੋਈ ਫਲ ਮਿਲਦਾ? ਸਭ ਕਹਿੰਦੇ ਤੀਰਥ ਤਪ ਦਇਆ ਦਤ ਦਾਨ। ਹਾਂ, ਉਹ ਸਤਿਗੁਰੂ ਹੁਣ ਜਵਾਬ ਦੇ ਰਿਹਾ, ਕਹਿੰਦੇ ਜੇ ਕੋ ਪਾਵੈ ਤਿਲ ਕਾ ਮਾਨ, ਇੱਕ ਤਿਲ ਜਿਹਾ ਮਾਨ ਦੇ ਰੂਪ ਦੇ ਵਿੱਚ ਉਸ ਦੀ ਝੋਲੀ ਪੈਂਦਾ। ਹਾਂ, ਪਰ ਉਹਨਾਂ ਦੇ ਮਨ ਵਿੱਚ ਇੱਕ ਹੰਕਾਰ ਜ਼ਰੂਰ ਬਣ ਜਾਂਦਾ ਹੈ। ਜਿਸ ਵੇਲੇ ਤੀਰਥਾਂ ਤੇ ਮਨੁੱਖ ਜਾਂਦਾ ਹੈ, ਆ ਕੇ ਲੋਕਾਂ ਨੂੰ ਦੱਸਦਾ ਹੈ ਕਿ ਮੈਂ ਫਲਾਣੇ ਤੀਰਥ ਤੇ ਗਿਆ ਸੀ। ਸਭ ਕਹਿੰਦੇ ਬਾਣੀ ਵਿੱਚ, ਤੀਰਥ ਜਾਓ ਤਾਂ ਹਉ ਹਉ ਕਰਤੇ, ਪੰਡਤ ਪੁੱਛੋ ਤੋ ਮਾਇਆ ਰਾਤੇ। ਸਭ ਕਹਿੰਦੇ ਸੋ ਅਸਥਾਨ ਬਤਾਵੋ ਮੀਤਾ, ਜਾ ਕੇ ਹਰ ਹਰ ਕੀਰਤਨ ਨੀਤਾ। ਮਨੁੱਖ ਆਉਂਦਾ ਹੈ ਤੀਰਥਾਂ ਤੋਂ, ਆ ਕੇ ਲੋਕਾਂ ਨੂੰ ਦੱਸਦਾ ਹੈ। ਜਿੰਨੇ ਤੱਕਰ 1000 1500 ਬੰਦਿਆਂ ਨੂੰ ਨਾ ਦੱਸ ਦਵੇ, ਉਹਦੇ ਕਲੇਜੇ ਵਿੱਚ ਠੰਡ ਨਹੀਂ ਪੈਂਦੀ। ਇਹ ਨਹੀਂ ਕਿ ਉਹ ਲੋਕ ਕਰਦੇ ਆ। ਅੱਜ ਆਪਣੇ ਜੋ ਇਸ ਸਤਿਗੁਰੂ ਜੀ ਦੇ ਸਿਧਾਂਤ ਤੋਂ, ਸਤਿਗੁਰੂ ਦੇ ਉਪਦੇਸ਼ ਤੋਂ ਸੱਖਣੇ ਹਨ, ਉਹ ਵੀ ਇਹੀ ਕਾਰਜ ਕਰਦੇ ਹਨ। ਗੁਰਦੁਆਰਿਆਂ ਵਿੱਚ ਚਲੇ ਗਏ, ਅਸੀਂ ਹੇਮਕੁੰਟ ਗਏ ਸੀ, ਉੱਥੇ ਭਾਵੇਂ ਪ੍ਰਸ਼ਾਦ ਬਾਜ਼ਾਰ ਤੋਂ ਲਿਆਂਦਾ ਜਾਏ ਤੇ ਉਹਨੂੰ ਲੋਕਾਂ ਦੇ ਘਰਾਂ ਦੇ ਵਿੱਚ ਵੰਡਿਆ ਜਾਂਦਾ, ਲੋਕਾਂ ਨੂੰ ਦੱਸਿਆ ਜਾਂਦਾ ਵੀ ਮੈਂ ਤੀਰਥਾਂ ਤੇ ਗਿਆ ਸੀ। ਔਰ ਜਿਹੜਾ ਜ਼ਿਆਦਾ ਤੀਰਥ ਸਥਾਨ ਤੇ ਜਾਂਦਾ ਹੈ ਤੇ ਜਿਹੜਾ ਨਹੀਂ ਜਾਂਦਾ ਨਾ, ਉਹਨੂੰ ਇੱਦਾਂ ਦੇਖਦੇ ਆ ਜਿੱਦਾਂ ਕੋਈ ਬਹੁਤ ਵੱਡੀ ਕਲਾਸ ਵਿੱਚ ਪੜ੍ਹਦਾ ਹੋਇਆ ਇੱਕ ਪਹਿਲੀ ਵਾਲੇ ਕਲਾਸ ਨੂੰ ਵੀ ਤੂੰ ਸਕੂਲ ਕਦੇ ਗਿਆ ਹੀ ਨਹੀਂ। ਉਹ ਦੱਸਦੇ ਵੀ ਅਸੀਂ ਤਾਂ ਇੰਨੀ ਵਾਰ ਜਾਏ। ਪਰ ਗੁਰੂ ਸਾਹਿਬ ਕਹਿੰਦੇ ਪ੍ਰਾਪਤੀ ਕੀ ਹੈ? ਤੀਰਥ ਤਪ ਦਇਆ ਦਤ ਦਾਨ, ਕੀ ਮਿਲਦਾ? ਜੇ ਕੋ ਪਾਵੈ ਤਿਲ ਕਾ ਮਾਨ। ਸਤਿਗੁਰੂ ਨੇ ਕਿਹਾ ਤੀਰਥਾਂ ਤੇ ਇਸ਼ਨਾਨ ਕਰਨ ਦੇ ਨਾਲ ਮਨ ਦੀ ਮੈਲ ਨਹੀਂ ਉਤਰ ਸਕਦੀ। ਸੋਚ ਕਰੇ ਦਿਨਸਾ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਹੈ, ਇਹਨੂੰ ਤਾਂ ਜ਼ਰੂਰ ਧੋ ਰਿਹਾ, ਸਰੀਰ ਨੂੰ ਧੋ ਰਿਹਾ। ਇਸ ਦੇਹੀ ਕੋ ਬੋ ਸਾਧਨਾ ਕਰੇ, ਮਨ ਤੇ ਕਬੂ ਨਾ ਵਿਖਿਆ ਟਰੇ। ਸਭ ਕਹਿੰਦੇ ਹਾਂ ਮਿਲਦਾ ਹੈ। ਕੀ ਮਿਲਦਾ? ਜੇ ਕੋ ਪਾਵੈ ਤਿਲ ਕਾ ਮਾਨ। ਸਾਡੇ ਕੌਮ ਦੇ ਮਹਾਨ ਵਿਦਵਾਨ, ਮਹਾਨ ਪ੍ਰਚਾਰਕ ਗਿਆਨੀ ਸੰਤ ਸਿੰਘ ਜੀ ਮਸਕੀਨ ਇੱਕ ਵਿਚਾਰ ਦੁਨੀਆ ਦੇ ਸਾਹਮਣੇ ਪੇਸ਼ ਕਰਦੇ ਸਨ। ਇਲਾਹਾਬਾਦ ਆਪਾਂ ਜਾਂਦੇ ਹਾਂ, ਇਲਾਹਾਬਾਦ ਤਿੰਨ ਨਦੀਆਂ ਦਾ ਸੁਮੇਲ ਹੈ, ਜਿਹਨੂੰ ਤ੍ਰਿਵੇਣੀ ਵੀ ਕਹਿੰਦੇ ਆ, ਗੰਗਾ, ਜਮਨਾ ਤੇ ਸਰਸਵਤੀ, ਤਿੰਨ ਬੈਣੀਆਂ ਦਾ ਸੰਗਮ ਹੈ। ਤੇ ਹੁਣ ਜਿਹੜੇ ਅਰਥ ਮਸਕੀਨ ਸਾਹਿਬ ਕਰਦੇ ਆ, ਕਹਿੰਦੇ ਗੰਗਾ ਵੀ ਦਿਖਦੀ ਹੈ, ਜਮਨਾ ਵੀ ਦਿਖਦੀ ਹੈ ਪ੍ਰਤੱਖ ਰੂਪ ਦੇ ਵਿੱਚ, ਪਰ ਜੇ ਪੁੱਛਿਆ ਜਾਏ ਤੀਸਰੀ ਨਦੀ ਕਹਿੰਦੇ ਸਰਸਵਤੀ ਅੰਦਰੋਂ ਪ੍ਰਗਟ ਹੋ ਰਹੀ ਹੈ। ਤੇ ਬੜੇ ਸੋਹਣੇ ਉਹਨਾਂ ਨੇ ਅਰਥ ਕੀਤੇ ਆ, ਕਹਿੰਦੇ ਸੁਣਨਾ ਕੀ ਹੈ ਗੰਗਾ, ਮੰਨਣਾ ਕੀ ਹੈ ਜਮਨਾ, ਤੇ ਅੰਦਰੋਂ ਕੀ ਪੈਦਾ ਹੋਏਗਾ? ਪ੍ਰੇਮ ਪੈਦਾ ਹੋਏਗਾ। ਸੁਣਿਆ ਮੰਨਿਆ ਮਨ ਕੀਤਾ ਭਾਉ। ਇਹ ਸਿੱਖ ਵਾਸਤੇ ਸਤਿਗੁਰ ਦੀ ਸੇਧ ਹੈ। ਸਤਿਗੁਰੂ ਸਮਝਾ ਰਹੇ ਹੈ, ਕਹਿੰਦੇ ਸੁਣਨਾ ਤੇ ਮੰਨਣਾ ਬਾਹਰੋਂ ਦਿਖਾਈ ਦੇ ਸਕਦੇ ਹਨ, ਅਗਰ ਕੋਈ ਮੰਨਦਾ ਹੈ ਤਾਂ ਹੀ ਗੁਰਦੁਆਰੇ ਜਾ ਰਿਹਾ ਹੈ, ਮੰਨ ਰਿਹਾ ਹੈ, ਹਿਰਦੇ ਅੰਦਰ ਮਨੌਤ ਨਾ ਹੋਵੇ ਐਸਾ ਕਰ ਹੀ ਨਹੀਂ ਸਕਦਾ। ਤੇ ਇਹ ਚੀਜ਼ਾਂ ਜਿਹੜੀਆਂ ਸਤਿਗੁਰ ਨੇ ਬਖਸ਼ਿਸ਼ ਕੀਤੀਆਂ, ਕਹਿੰਦੇ ਪਰ ਮਨ ਦੇ ਅੰਦਰ ਪ੍ਰੇਮ ਨਹੀਂ ਪੈਦਾ ਹੋਇਆ ਤੇ ਅਸੀਂ ਜਿੰਨਾ ਵੀ ਕਰਦੇ ਹਾਂ ਉਹ ਵਿਅਰਥ ਚਲਾ ਜਾਂਦਾ। ਤੇ ਜਦੋਂ ਇਹ ਪ੍ਰਾਪਤੀ ਕਰਾਂਗੇ, ਸੁਣਿਆ ਮੰਨਿਆ, ਜੇ ਸੁਣ ਕੇ ਮੰਨ ਲਿਆ, ਮਨ ਕੀਤਾ ਭਾਉ, ਅੰਦਰ ਪ੍ਰੇਮ ਪੈਦਾ ਕਰ ਲਿਆ ਪਰਮਾਤਮਾ ਦੇ ਪ੍ਰਤੀ, ਫਿਰ ਬਾਹਰ ਤੀਰਥਾਂ ਦੇ ਇਸ਼ਨਾਨ ਕਰਨ ਦੀ ਲੋੜ ਨਹੀਂ ਹੈ। ਸਭ ਕਹਿੰਦੇ ਅੰਤਰਗਤ ਤੀਰਥ ਮਲ ਨਾਓ, ਅੰਦਰ ਹੀ ਤੀਰਥ ਹੈ, ਕਿਉਂਕਿ ਮੈਲ ਵੀ ਅੰਦਰ ਹੈ ਤੇ ਉਹਦੇ ਧੋਣ ਦਾ ਸਾਧਨ ਵੀ ਅੰਦਰ ਹੈ। ਤੀਰਥ ਨਹਾਵਣ ਜਾਓ, ਮੈਂ ਵੀ ਜਾਣਾ, ਗੁਰੂ ਸਾਹਿਬ ਕਹਿੰਦੇ, ਪਰ ਮੇਰਾ ਤੀਰਥ ਕੀ ਹੈ? ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਗੁਰ ਗਿਆਨ ਸਾਚਾ ਥਾਨ ਤੀਰਥ ਦਸ ਪੁਰਬ ਸਦਾ ਦਸਾਰਾ। ਪਰ ਸਤਿਗੁਰ ਕਹਿੰਦੇ ਹਉ ਨਾਮ ਹਰ ਕਾ ਸਦਾ ਜਾਚੋ, ਦੇਹੋ ਪ੍ਰਭ ਧਰਨੀ ਧਰਾ। ਹੁਣ ਸਾਹਿਬ ਜੀ ਕਿਰਪਾ ਕਰ ਰਹੇ ਆ, ਕਹਿੰਦੇ ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਜਿਹੜੇ ਸਾਡੇ ਵਿੱਚ ਗੁਰੂ ਪਿਆਰੇ ਗੁਣ ਹਨ, ਇਹ ਸਾਰੇ ਪ੍ਰਮਾਤਮਾ ਦੇ ਹਨ। ਬੜਾ ਸੋਹਣਾ ਫੈਸਲਾ, ਬੜੀ ਸੋਹਣੀ ਭਾਵਨਾ ਦੇ ਨਾਲ ਭੱਟ ਕੀਰਤ ਜੀ ਕਹਿੰਦੇ ਹੈ, ਸਤਿਗੁਰੂ ਜੀ ਹਮ ਅਵਗੁਣ ਭਰੇ ਏਕ ਗੁਣ ਨਾਹੀ। ਹਾਂ, ਜੋ ਅਸੀਂ ਚੰਗੇ ਕੰਮ ਕਰ ਰਹੇ ਹਾਂ, ਸਾਰੇ ਗੁਣ ਪ੍ਰਮਾਤਮਾ ਦੇ ਆ। ਜੇ ਉਹ ਵਾਪਸ ਲੈ ਲਵੇ, ਸਾਡੇ ਕੋਲ ਕੀ ਹੈ? ਅਸੀਂ ਤਾਂ ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ। ਸਭ ਕਹਿੰਦੇ ਗੁਣਾਂ ਤੋਂ ਬਿਨਾਂ ਪ੍ਰਮਾਤਮਾ ਦੀ ਭਗਤੀ ਹੋ ਹੀ ਨਹੀਂ ਸਕਦੀ।
ਇੱਥੇ ਜ਼ਰੂਰ ਧਿਆਨ ਦੇਣ ਦੀ ਜ਼ਰੂਰਤ ਹੈ। ਭਗਤ ਸ਼ਬਦ ਭੱਬਾ ਗੱਗਾ ਤੱਤੇ ਨੂੰ ਔਂਕੜ ਵੀ ਆਉਂਦਾ, ਭੱਬਾ ਗੱਗਾ ਤੱਤਾ ਮੁਕਤਾ ਵੀ ਆਉਂਦਾ, ਪਰ ਇੱਥੇ ਭਗਤ ਜਿਹੜਾ ਉਚਾਰਨ ਭਗਤ ਹੀ ਹੋਏਗਾ, ਪਰ ਅਰਥ ਅਲੱਗ-ਅਲੱਗ ਹਨ। ਭੱਬਾ ਗੱਗਾ ਤੱਤੇ ਨੂੰ ਸਿਹਾਰੀ ਜਿੱਥੇ ਆਏਗੀ, ਉਹਦਾ ਅਰਥ ਹੈ ਭਗਤੀ। ਕਹਿੰਦੇ ਪਰਮਾਤਮਾ ਦੇ ਗੁਣਾਂ ਤੋਂ ਬਿਨਾਂ ਭਗਤੀ ਹੋ ਹੀ ਨਹੀਂ ਸਕਦੀ, ਕਿਉਂਕਿ ਗੁਣਾਂ ਤੋਂ ਬਿਨਾਂ ਵਾਸਤਵਿਕ ਤੇਰੇ ਨੇੜੇ ਹੋਣਾ ਔਖੀ ਗੱਲ ਹੈ। ਵਾਹਿਗੁਰੂ ਜੀ, ਸੁਣਨਾ ਵੀ ਇੱਕ ਗੁਣ ਹੈ, ਮੰਨਣਾ ਵੀ ਇੱਕ ਗੁਣ ਹੈ, ਭਾਉ ਵੀ ਗੁਣ ਹੈ, ਸੀਲ ਸੰਜਮ ਵੀ ਗੁਣ ਹੈ। ਗੁਣਾਂ ਤੋਂ ਬਿਨਾਂ ਕੋਈ ਭਗਤ ਨਹੀਂ ਹੋ ਸਕਦਾ। ਭਗਤ ਦਾ ਅਰਥ ਜਿਸ ਦੇ ਅੰਦਰ ਗੁਣ ਹਨ, ਉਹਦੀ ਭਗਤੀ ਨਹੀਂ ਹੋ ਸਕਦੀ। ਉਸ ਦੇ ਅੰਦਰ ਕੀ ਗੁਣ ਹਨ? ਉਹ ਸਰੋਤਾ ਹੈ, ਉਹ ਸੰਜਮੀ ਹੈ, ਦਇਆਵਾਨ ਹੈ, ਬੜੀ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਤੇ ਜਿੰਨੇ ਤੱਕ ਗੁਣ ਨਹੀਂ, ਓਨੇ ਤੱਕ ਪਰਮਾਤਮਾ ਦੀ ਭਗਤੀ ਨਹੀਂ ਹੋ ਸਕਦੀ। ਬਿਨ ਗੁਣ ਕੀਤੇ ਭਗਤ ਨਾ ਹੋਏ, ਕਿਉਂਕਿ ਉਹਦੇ ਗੁਣ ਹਨ। ਜੇ ਮੇਰੇ ਕੋਲ ਕੋਈ ਗੁਣ ਹੈ, ਇਹ ਪਰਮਾਤਮਾ ਨੇ ਬਖਸ਼ਿਆ ਹੈ। ਜੇ ਅਸੀਂ ਬੋਲ ਰਹੇ ਹਾਂ, ਸਤਿਗੁਰੂ ਕਹਿੰਦੇ ਜੇ ਬੋਲ ਰਹੇ ਹਾਂ, ਕਥਨ ਕਰ ਰਹੇ ਹਾਂ, ਉਹ ਆਪ ਹੈ ਪਰਮਾਤਮਾ। ਜੇ ਆਪ ਸੰਗਤ ਰੂਪ ਦੇ ਵਿੱਚ ਬੈਠ ਕੇ ਸੁਣ ਰਹੇ ਹੋ, ਉਹ ਆਪ ਸੁਣ ਰਿਹਾ ਹੈ। ਆਪ ਕਥੇ ਆਪ ਸੁਣਨੇ ਹਾਰ, ਆਪੇ ਏਕ ਆਪ ਵਿਸਤਾਰ। ਜਿਸ ਤਰ੍ਹਾਂ ਉਦਾਹਰਨ ਦੇ ਤੌਰ ਤੇ ਗੁਰੂ ਸੰਗਤ ਜੀ, ਕਿ ਮੇਰੇ ਕਮਰੇ ਵਿੱਚ ਸੂਰਜ ਦੀ ਰੋਸ਼ਨੀ ਆ ਰਹੀ ਹੈ, ਮੈਂ ਦਾਅਵਾ ਨਹੀਂ ਕਰ ਸਕਦਾ ਕਿ ਰੋਸ਼ਨੀ ਮੇਰੀ ਹੈ, ਕਿਉਂਕਿ ਉਹ ਮੇਰੇ ਕਮਰੇ ਵਿੱਚ ਹੈ, ਪਰ ਅਜਿਹਾ ਦਾਅਵਾ ਝੂਠਾ ਹੈ। ਰੋਸ਼ਨੀ ਵੀ ਸੂਰਜ ਦੀ ਹੈ, ਪ੍ਰਕਾਸ਼ ਵੀ ਸੂਰਜ ਦਾ। ਹਾਂ, ਮੇਰੇ ਕਮਰੇ ਵਿੱਚ ਹੈ ਉਹ ਸੂਰਜ ਪ੍ਰਕਾਸ਼ਵਾਨ। ਗੁਣ ਉਹਦੇ ਆ, ਪਰਮਾਤਮਾ ਦੇ ਆ। ਤੇ ਸਤਿਗੁਰੂ ਮਹਾਰਾਜ ਕਹਿੰਦੇ ਸਭ ਗੁਣ ਤੇਰੇ ਮੈਂ ਨਾਹੀ ਕੋਏ, ਬਿਨ ਗੁਣ ਕੀਤੇ ਭਗਤ ਨਾ ਹੋਏ। ਸਵਸਤ ਆਥ ਬਾਣੀ ਬਰਮਾਓ। ਜਗਤ ਦੀ ਰਚਨਾ ਵਿੱਚ ਇੱਕ ਚਰਚਾ ਹੈ, ਇਹ ਸੰਸਾਰ ਬ੍ਰਹਮਾ ਨੇ ਬਣਾਇਆ, ਪਰ ਮੇਰੇ ਪਾਤਸ਼ਾਹ ਕਹਿੰਦੇ ਆ, ਹੇ ਅਕਾਲ ਪੁਰਖ ਸਵਸਤ ਆਥ ਬਾਣੀ ਬਰਮਾਓ, ਹੇ ਪਰਮਾਤਮਾ ਤੇਰੀ ਜੈ ਹੋਵੇ, ਤੂੰ ਕਲਿਆਣਕਾਰੀ ਹੈ, ਤੂੰ ਸਦੀਵੀ ਹੈ, ਤੂੰ ਹੀ ਬ੍ਰਹਮ ਹੈ, ਤੂੰ ਹੀ ਨਾਦ ਹੈ, ਉਹ ਬਾਣੀ ਹੈ ਪਰਮਾਤਮਾ ਹੀ ਮਾਇਆ, ਸਭ ਕੁਝ ਉਹੀ ਹੈ, ਤੇਰੇ ਤੋਂ ਸਭ ਕੁਝ ਬਣਿਆ ਹੈ। ਅੱਗੇ ਗੁਰੂ ਸਾਹਿਬ ਕਹਿੰਦੇ ਸਤ ਸੁਹਾਣ ਸਦਾ ਮਨ ਚਾਓ। ਜਿਸ ਤਰ੍ਹਾਂ ਰਿਸ਼ੀ ਮੁਨੀਆਂ ਨੇ ਆਖਿਆ ਨਾ, ਸਤਿਅਮ ਸ਼ਿਵਮ ਸੁੰਦਰਮ, ਸਤਿਗੁਰੂ ਕਹਿੰਦੇ ਪਰਮਾਤਮਾ ਤੇਰੇ ਤੋਂ ਸੋਹਣਾ ਕੋਈ ਵੀ ਨਹੀਂ ਹੈ। ਅਤ ਸੁੰਦਰ ਮਨ ਮੋਹਣ ਪਿਆਰੇ, ਸਭ ਹੂੰ ਮਧ ਨਿਰਾਰੇ। ਹੇ ਪਰਮਾਤਮਾ ਤੇਰੇ ਤੋਂ ਸੋਹਣਾ ਕੋਈ ਵੀ ਨਹੀਂ। ਅਗਲੀ ਗੁਰੂ ਪਿਆਰਿਓ ਗੁਰੂ ਸਾਹਿਬ ਜੀ ਇਸੇ ਪੌੜੀ ਦੇ ਵਿੱਚ ਵਿਚਾਰ ਨੂੰ ਦੂਸਰੇ ਰੂਪ ਦੇ ਵਿੱਚ ਬਖਸ਼ਿਸ਼ ਕਰ ਰਹੇ ਆ। ਕਵਣ ਸੁਬੇਲਾ ਬਖਤ ਕਵਣ, ਕਵਣ ਥਿਤ ਕਵਣ ਵਾਰ। ਇਹ ਸਦੀਆਂ ਤੋਂ ਸਵਾਲ ਹੈ।
ਕਿ ਪ੍ਰਮਾਤਮਾ ਕਿਹੜੇ ਵੇਲੇ ਸ੍ਰਿਸ਼ਟੀ ਨੂੰ ਬਣਾਇਆ, ਉਹ ਕਿਹੜਾ ਸਮਾਂ ਸੀ। ਵਕਤ ਦਾ ਅਰਥ ਵੀ ਸਮਾਂ ਹੁੰਦਾ, ਟਾਈਮ, ਵੇਲਾ ਵੀ ਟਾਈਮ ਹੈ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਉਹ ਕਿਹੜੀ ਤਰੀਕ ਸੀ, ਕਿਹੜੀ ਡੇਟ ਸੀ, ਕਿਹੜਾ ਵਾਰ ਸੀ ਕਿ ਜਿੱਦਣ ਪ੍ਰਮਾਤਮਾ ਨੇ ਸ੍ਰਿਸ਼ਟੀ ਨੂੰ ਬਣਾਇਆ। ਸਭ ਕਹਿੰਦੇ ਕਵਣ ਸੁ ਰੁੱਤੀ ਮਾਹ ਕਵਣ, ਕਿਹੜੀ ਰੁੱਤ ਸੀ, ਕਿਹੜਾ ਮਹੀਨਾ ਸੀ, ਜਿਤ ਹੋਆ ਆਕਾਰ, ਜਦੋਂ ਇਹ ਪੂਰਾ ਸ੍ਰਿਸ਼ਟੀ ਦਾ ਆਕਾਰ ਬਣਿਆ, ਆਕਾਰ ਸੰਸਾਰ ਦਾ ਆਕਾਰ ਰੂਪ ਵਿੱਚ ਜਨਮ ਹੋਇਆ। ਕਵਣ ਸੁ ਰੁੱਤੀ ਮਾਹ ਕਵਣ ਜਿਤ ਹੋਆ ਆਕਾਰ। ਬਹੁਤ ਲੋਕਾਂ ਨੇ ਅੰਦਾਜ਼ੇ ਲਾਏ, ਈਸਾਈਅਤ ਬਹੁਤ ਅੱਗੇ ਨਿਕਲ ਗਈ। ਉਹ ਕਹਿਣ ਲੱਗੇ 6 ਦਿਨ ਪ੍ਰਮਾਤਮਾ ਨੇ ਸ੍ਰਿਸ਼ਟੀ ਬਣਾਈ, ਸੱਤਵੇਂ ਦਿਨ ਆਰਾਮ ਕੀਤਾ, ਉਹਨੂੰ ਸੰਡੇ ਕਹਿੰਦੇ। ਭਾਈ ਉਹਨਾਂ ਨੂੰ ਪੁੱਛੋ, ਭਾਈ ਇਹ ਦੱਸੋ ਜੇ ਸ੍ਰਿਸ਼ਟੀ ਨਹੀਂ ਬਣੀ ਸੀ ਤੇ ਸੰਡੇ ਮੰਡੇ ਕਿੱਥੋਂ ਬਣ ਗਏ? ਸਾਹਿਬ ਮਹਾਰਾਜ ਇੱਥੇ ਕਿਰਪਾ ਕਰਦੇ ਆ, ਕਹਿੰਦੇ ਕਿਹੜਾ ਵਕਤ ਸੀ, ਕਿਹੜਾ ਸਮਾਂ ਸੀ, ਕਿਹੜੀ ਥਿੱਤ ਸੀ, ਕਿਹੜਾ ਵਾਰ ਸੀ। ਕਵਣ ਸੁਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ, ਕਵਣ ਸੁ ਰੁੱਤੀ ਮਾਹ ਕਵਣ ਜਿਤ ਹੋਆ ਆਕਾਰ। ਬੇਲ ਨਾ ਪਾਈਆਂ ਪੰਡਤੀ ਜੇ ਹੋਵੈ ਲੇਖ ਪੁਰਾਣ। ਉਹ ਵਕਤ, ਰੁੱਤ, ਮਹੀਨਾ, ਥਿੱਤ ਪੰਡਤਾਂ ਨੂੰ ਵੀ ਨਹੀਂ ਮਿਲਿਆ, ਨਹੀਂ ਪਤਾ ਚੱਲ ਸਕਿਆ। ਖਾਸ ਕਰਕੇ ਪੰਡਤਾਂ ਦੇ ਸਿਰਮੌਰ ਪੰਡਤ, ਬ੍ਰਾਹਮਣਾਂ ਦੇ ਸਿਰਮੌਰ ਬ੍ਰਾਹਮਣ, ਬ੍ਰਹਮਾ ਜੀ ਨੂੰ ਵੀ ਨਹੀਂ ਪਤਾ ਲੱਗਿਆ। ਹਾਂ, ਜਦ ਸ੍ਰਿਸ਼ਟੀ ਦੇ ਆਦਿ ਅੰਤ ਕਾਲ ਭਾਲਣ ਗਏ, ਆਖਰ ਰਸਨਾ ਤੋਂ ਇਹ ਕਹਿ ਨਿਕਲਿਆ, ਨੇਤੀ ਨਿਹਤੀ ਨਿਹਤੀ, ਇਹ ਨਹੀਂ, ਇਹ ਨਹੀਂ, ਇਹ ਨਹੀਂ, ਜੋ ਉਹ ਹੱਥ ਆਏ ਨਹੀਂ। ਸਤਿਗੁਰੂ ਜੀ ਦਾ ਇੱਕ ਬਚਨ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ, ਕਹਿੰਦੇ ਨਾਲ ਕੁਟੰਬ ਸਾਥ ਵਰਤਦਾ ਬ੍ਰਾਹਮਣ ਭਾਲਣ ਸ੍ਰਿਸ਼ਟ ਗਿਆ, ਆਗੇ ਅੰਤ ਨਾ ਪਾਇਓ ਤਾਂ ਕਾ ਕੰਸ ਛੇਦ ਕਿਆ ਵੱਡਾ ਪਿਆ। ਆਖਰ ਥੱਕ ਗਿਆ, ਬ੍ਰਹਮਾ ਨੇ ਵੀ ਕਹਿ ਦਿੱਤਾ ਬੇਅੰਤ ਹੈ, ਬੇਅੰਤ ਹੈ। ਪਰ ਇਹੀ ਤਾਂ ਗੁਰੂ ਪਿਆਰਿਓ ਸਾਨੂੰ ਸਮਝਣ ਦੀ ਜ਼ਰੂਰਤ ਹੈ। ਗੁਰੂ ਸਾਹਿਬ ਕਹਿੰਦੇ ਇਹ ਵੀ ਤਾਂ ਕੋਈ ਕਹਿ ਸਕਦਾ ਨਾ ਤੂੰ ਬੇਅੰਤ, ਕਿ ਤੂੰ ਹੇ ਪ੍ਰਮਾਤਮਾ ਤੂੰ ਬੇਅੰਤ ਹੈ, ਕੋ ਬਿਰਲਾ ਜਾਣੇ। ਇਹ ਵੀ ਤਾਂ ਕੋਈ ਬਿਰਲਾ ਜਾਣਦਾ ਕਿ ਪ੍ਰਮਾਤਮਾ ਬੇਅੰਤ ਹੈ। ਅਸੀਂ ਤਾਂ ਅੰਤ ਲੱਭਣ ਘੁੰਮਣ ਦੇ ਫਿਰਦੇ ਹਾਂ, ਪਰ ਨਹੀਂ ਪਾਇਆ ਜਾ ਸਕਦਾ। ਅਨੰਤ ਹੈ ਪ੍ਰਮਾਤਮਾ, ਤੇਰੀ ਤਹਿ ਨਹੀਂ ਲੱਭ ਸਕਦੀ। ਜੋ ਕੁਛ ਮੈਂ ਲੱਭਿਆ ਹੈ, ਹੈ ਹੀ ਨਹੀਂ ਹੈ। ਕਿਉਂ ਪ੍ਰਮਾਤਮਾ ਤੂੰ ਪਰੇ ਤੋਂ ਪਰੇ ਹੈ। ਸਭ ਕਹਿੰਦੇ ਆਗੇ ਅੰਤ ਨਾ ਪਾਇਓ ਤਾਂ ਕਾ ਕੰਸ ਛੇਦ ਕਿਆ ਵੱਡਾ ਪਿਆ। ਸਭ ਕਿਰਪਾ ਕਰ ਰਿਆ ਵਖਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਇੱਕ ਬੇਨਤੀ ਆਪ ਜੀ ਦੇ ਗੋਚਰੇ ਕਰਦੇ ਹਾਂ, ਕਿਉਂਕਿ ਸਾਡੀ ਬਾਣੀ ਨੂੰ ਪਹਿਲੀ ਗੱਲ ਤਾਂ ਅਸੀਂ ਦੂਸਰਿਆਂ ਤੇ ਉਲਾਂਭਾ ਕੀ ਕਰਨਾ, ਅਸੀਂ ਆਪ ਹੀ ਸਾਡੇ ਹੀ ਅਖੌਤੀ ਜਿਹੜੇ ਪ੍ਰਚਾਰਕ ਹਨ ਤੇ ਉਹ ਬਾਣੀ ਨੂੰ ਤਰੋੜ ਮਰੋੜ ਕੇ ਆਪਣੇ ਭਾਵ ਦੇ ਅਰਥ ਕਰਕੇ ਆਪਣੀ ਦੁਕਾਨਦਾਰੀ, ਆਪਣੇ ਡੇਰੇ ਚਲਾ ਰਹੇ। ਉਹਨਾਂ ਲੋਕਾਂ ਨੇ ਤਾਂ ਕਰਨਾ ਹੀ ਸੀ ਬਾਣੀ ਦੇ ਵਿੱਚ, ਪਰ ਅਸੀਂ ਖੁਦ ਕਰ ਰਹੇ ਹਾਂ। ਗੁਰਦਾਸਪੁਰ ਦੇ ਵਿੱਚ ਕਾਦੀਆਂ ਇੱਕ ਫਿਰਕਾ ਹੈ ਮੁਸਲਮਾਨਾਂ ਦਾ, ਉਹਨਾਂ ਨੇ ਇੱਕ ਕਿਤਾਬਚਾ ਤਿਆਰ ਕੀਤਾ ਸੀ ਪਹਿਲਾਂ, ਥੋੜ੍ਹੇ ਸਮਾਂ ਪਹਿਲਾਂ। ਉਹਦਾ ਉਹਨਾਂ ਨੇ ਸਿਰਲੇਖ ਹੀ ਲਿਖਿਆ, ਵਖਤ ਨਾ ਪਾਇਓ ਕਾਦੀਆਂ, ਵੀ ਕਾਦੀਆਂ ਵਾਲਿਆਂ ਨੂੰ ਵਖਤ ਨਾ ਪਾਇਓ ਸਿੱਖੋ। ਪਰ ਜੇ ਅਸੀਂ ਸਮਝੇ ਨਹੀਂ ਆ ਨਾ ਬਾਣੀ ਨੂੰ, ਭਾਵਨਾ ਨੂੰ ਨਹੀਂ ਸਮਝੇ, ਗੁਰੂ ਸਾਹਿਬ ਕਿਸ ਪ੍ਰਥਾਏ, ਕਿਸ ਭਾਵਨਾ ਦੇ ਨਾਲ ਇਹ ਸਤਿਗੁਰ ਪੌੜੀ ਉਚਾਰਨ ਕਰ ਰਹੇ ਆ। ਸਤਿਗੁਰੂ ਉਸ ਸਮੇਂ ਦੀ ਗੱਲ ਕਰ ਰਹੇ ਆ, ਕਹਿੰਦੇ ਉਸ ਸਮੇਂ ਨੂੰ ਤਾਂ ਇਸਲਾਮ ਦੇ ਜਿਹੜੇ ਪ੍ਰਮੁੱਖ ਕਾਜੀ ਹਨ, ਉਹਨਾਂ ਨੇ ਵੀ ਨਹੀਂ ਇਸ ਸਮੇਂ ਨੂੰ ਸਮਝਿਆ। ਵਖਤ ਨਾ ਪਾਇਓ ਕਾਦੀਆਂ, ਜੇ ਲਿਖਣ ਲੇਖ ਕੁਰਾਨ। ਜੇ ਉਹਨਾਂ ਨੂੰ ਪਤਾ ਲੱਗ ਜਾਂਦਾ ਨਾ, ਤੇ ਉਹਨਾਂ ਨੇ ਵੀ ਇਹ ਕੁਰਾਨ ਲਿਖ ਦੇਣੀ ਸੀ। ਥਿਤ ਵਾਰ ਨਾ ਜੋਗੀ ਜਾਣੇ। ਹੁਣ ਤੀਸਰਾ ਧੜਾ ਸੀ ਉਸ ਵੇਲੇ, ਇੱਕ ਬ੍ਰਾਹਮਣ, ਇੱਕ ਇਸਲਾਮ ਤੇ ਇੱਕ ਜੋਗੀ। ਜੋਗੀਆਂ ਨੇ ਵੀ ਸਤਿਗੁਰ ਕਹਿੰਦੇ ਕਿਹੜਾ ਥਿਤ ਸੀ, ਕਿਹੜਾ ਵਾਰ ਸੀ, ਜੋਗੀ ਨਹੀਂ ਜਾਣਦੇ, ਰੁੱਤ ਵੀ ਨਹੀਂ ਜਾਣਦੇ, ਕਿਹੜਾ ਮਹੀਨਾ ਸੀ। ਹੁਣ ਸਤਿਗੁਰ ਕਹਿੰਦੇ ਆਓ ਮੈਂ ਤੁਹਾਨੂੰ ਦੱਸਦਾ, ਅਸਲੀਅਤ ਇਹ ਹੈ, ਸੱਚ ਇਹ ਹੈ। ਕਹਿੰਦੇ ਜਾਂ ਕਰਤਾ ਸ੍ਰਿਸ਼ਟੀ ਕੋ ਸਾਜੇ, ਆਪੇ ਜਾਣੇ ਸੋਈ। ਉਹ ਪਰਮਾਤਮਾ ਜਾਣਦਾ ਹੈ, ਅਕਾਲ ਪੁਰਖ ਜਾਣਦਾ ਹੈ। ਜਦੋਂ ਉਹਨੇ ਸੰਸਾਰ ਨੂੰ ਸਾਜਿਆ, ਉਸ ਵਕਤ ਤੋਂ ਸ੍ਰਿਸ਼ਟੀ ਬਣੀ ਹੈ, ਪਰ ਉਸਨੇ ਕਦੋਂ ਸਾਜਨਾ ਕੀਤੀ, ਇਹ ਰੁੱਤ ਮਹੀਨਾ ਕੋਈ ਨਹੀਂ ਜਾਣਦਾ, ਪਰਮਾਤਮਾ ਹੀ ਜਾਣਦਾ ਹੈ। ਸਤਿਗੁਰ ਮਹਾਰਾਜ ਕਹਿੰਦੇ ਕਿਵ ਕਰ ਆਖਾਂ ਕਿਵ ਸਲਾਹੀ, ਕਿਉ ਵਰਨੀ ਕਿਵ ਜਾਣਾ। ਹੇ ਪਰਮਾਤਮਾ ਜੀ, ਵਾਹਿਗੁਰੂ ਜੀ, ਮੈਂ ਤੇਰੀ ਸਿਫਤ ਸਲਾਹ ਕਿਵੇਂ ਕਰਾਂ? ਮੈਂ ਆਪਣੀ ਜ਼ੁਬਾਨ ਨਾਲ ਤੇਰੀ ਉਪਮਾ ਕਿੱਦਾਂ ਕਰ ਸਕਦਾ? ਤੂੰ ਅਨੰਤ ਹੈ। ਕਿਵ ਕਰ ਆਖਾਂ ਕਿਵ ਸਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇੱਕ ਦੋ ਇੱਕ ਸਿਆਣਾ। ਹੁਣ ਜਿਨ੍ਹਾਂ ਨੇ ਬਿਆਨ ਕੀਤਾ ਨਾ, ਉਹਨਾਂ ਕਿਹਾ ਵੀ ਬਹੁਤ ਇਹਨੂੰ ਪਤਾ। ਫਿਰ ਉਸ ਤੋਂ ਵੱਡਾ ਆ ਗਿਆ, ਉਹਨੇ ਬਿਆਨ ਕਰ ਦਿੱਤਾ ਵੀ ਉਹਨੂੰ ਵੀ ਬਹੁਤ ਪਤਾ, ਪਰ ਕੋਈ ਵੀ ਨਹੀਂ ਜਾਣਦਾ। ਸਤਿਗੁਰ ਕਹਿੰਦੇ ਨਾਨਕ ਆਖਣ ਸਭ ਕੋ ਆਖੈ, ਇੱਕ ਦੋ ਇੱਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ। ਉਹ ਮਾਲਕ ਜਿਹੜਾ ਨਾ ਪ੍ਰਮਾਤਮਾ ਵੱਡਾ ਹੈ, ਤੇ ਉਹਦਾ ਨਾਮਣਾ ਜਿਹੜਾ ਉਹਦੀ ਵਡਿਆਈ ਵੀ ਵੱਡੀ ਹੈ। ਕੀਤਾ ਜਾਂ ਕਾ ਹੋਵੈ, ਇਹ ਸਭ ਕੁਝ ਕੀਤਾ ਪ੍ਰਮਾਤਮਾ ਅਕਾਲ ਪੁਰਖ ਦਾ ਹੁੰਦਾ ਹੈ। ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋਹੇ। ਉਹ ਅੱਗੇ ਜਾ ਕੇ ਸੁਭਾਇਮਾਨ ਨਹੀਂ ਹੋਏਗਾ। ਜਿਹੜਾ ਕਹਿੰਦਾ ਨਾ ਮੈਂ ਤੁਹਾਨੂੰ ਦੱਸਦਾ, ਇਹ ਦਾਅਵਾ ਫੋਕਾ ਹੋਵੇਗਾ, ਝੂਠਾ ਹੋਏਗਾ, ਕਿਉਂਕਿ ਉਸ ਬੇਅੰਤ ਨੂੰ, ਉਸ ਅਨੰਤ ਨੂੰ, ਉਸ ਅਸੀਮ ਨੂੰ ਜ਼ਬਾਨ ਦੀ ਸੀਮਾ ਨਾਲ, ਦਿਮਾਗ ਦੀ ਸੀਮਾ ਨਾਲ ਜਾਣਨਾ ਬਹੁਤ ਔਖਾ ਹੈ।
ਕਿਉਂਕਿ ਸਾਨੂੰ ਪ੍ਰਮਾਤਮਾ ਨੇ ਅੱਖਾਂ ਦਿੱਤੀਆਂ, ਅੱਖਾਂ ਦੀ ਦੇਖਣ ਦੀ ਸੀਮਾ ਹੈ, ਦਿਮਾਗ ਦਿੱਤਾ ਸੋਚਣ ਦੀ ਸੀਮਾ ਹੈ, ਪਰ ਇਹਦੇ ਨਾਲ ਅਸੀਂ ਉਹਨੂੰ ਬਿਆਨ ਥੋੜ੍ਹੇ ਕਰ ਸਕਦੇ ਹਾਂ। ਉਹਦੀ ਸਾਡੀ ਸੀਮਾ ਖਤਮ ਹੋ ਜਾਣੀ ਹੈ, ਉਹ ਅਨੰਤ ਹੈ। ਦਿਮਾਗ ਦੀ ਸੀਮਾ ਨਾਲ ਜਾਣਨਾ ਬਹੁਤ ਔਖਾ ਹੈ। ਅਗਰ ਦਿਮਾਗ ਨਾਲ ਉਸ ਨੂੰ ਜਾਣ ਲਵੇ ਨਾ, ਤੇ ਰਸਨਾ ਉਸ ਨੂੰ ਬਿਆਨ ਕਰ ਦੇਵੇ, ਇਹ ਸਪਸ਼ਟ ਹੋ ਜਾਏਗਾ ਕਿ ਪਰਮਾਤਮਾ ਸੀਮ ਨਹੀਂ ਹੈ, ਬੇਅੰਤ ਨਹੀਂ ਹੈ। ਉਸ ਨੂੰ ਕਿਤਨਾ ਕੁ ਬਿਆਨ ਕਰ ਸਕੀਏ, ਕਿਤਨਾ ਸਮਝ ਲਈਏ, ਉਸ ਬਾਰੇ ਜਾਣਕਾਰੀ ਬਹੁਤ ਥੋੜ੍ਹੀ ਹੈ। ਉਸ ਨੂੰ ਬਿਆਨ ਕਰਨਾ ਬੇਹੱਦ ਛੋਟਾ ਹੈ। ਗੁਰੂ ਸਾਹਿਬ ਨੇ ਫੈਸਲਾ ਦਿੱਤਾ ਨਾ, ਪਿੱਛੇ ਆਪਾਂ ਪੜ੍ਹ ਕੇ ਆਏ ਹਾਂ, ਕਹਿੰਦੇ ਜੇ ਹਉ ਜਾਣਾ ਆਖਾਂ ਨਾਹੀ। ਵੀ ਗੁਰੂ ਸਾਹਿਬ ਜੀ, ਜੇ ਤੁਸੀਂ ਜਾਣਦੇ ਹੋ, ਆਖਦੇ ਕਿਉਂ ਨਹੀਂ? ਕਹਿੰਦੇ ਕਹਿਣਾ ਕਥਨ ਨਾ ਜਾਈ, ਕਥਨ ਕਰਨ ਤੋਂ ਬਾਅਦ ਹੈ, ਬਹੁਤਾ ਕਹੀਏ ਬਹੁਤਾ ਹੋਏ। ਉਹ ਤਾਂ ਬੇਅੰਤ ਹੈ ਨਾ ਪਰਮਾਤਮਾ ਅਕਾਲ ਪੁਰਖ ਜਿਹੜਾ, ਉਹਦੀ ਬੇਅੰਤਤਾ ਜਿਹੜੀ ਆ ਗੁਰੂ ਪਿਆਰਿਓ ਨਹੀਂ ਬਿਆਨ ਕੀਤੀ ਜਾ ਸਕਦੀ, ਉਹ ਬੇਅੰਤ ਹੈ। ਪਰ ਇਹ ਵੀ ਤਾਂ ਕੋਈ ਬਿਰਲਾ ਜਾਣਦਾ ਨਾ, ਤੂੰ ਬੇਅੰਤ ਕੋ ਬਿਰਲਾ ਜਾਣੈ। ਸਭ ਜੀ ਕਿਰਪਾ ਕਰਦੇ ਆ ਭਾਈ, ਉਹੀ ਜਾਣਦਾ ਹੈ, ਪਰਮਾਤਮਾ ਹੀ ਜਾਣਦਾ। ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆ ਨਾ ਸੋ ਹੈ। ਪਰ ਉਹਨੂੰ ਫਿਰ ਅੱਗੇ ਜਾ ਕੇ ਸਨਮਾਨ ਨਹੀਂ ਮਿਲਦਾ, ਉਹਨੂੰ ਆਦਰ ਨਹੀਂ ਮਿਲਦਾ, ਜਿਹੜਾ ਹੰਕਾਰ ਕਰਦਾ ਕਿ ਮੈਂ ਜਾਣਦਾ ਪਰਮਾਤਮਾ ਨੂੰ। ਸਤਿਗੁਰ ਮਹਾਰਾਜ ਕਹਿੰਦੇ ਭਾਈ ਨਹੀਂ, ਆਪਣੇ ਆਪ ਨੂੰ ਜਾਣ ਲਈ ਬਹੁਤ ਹੈ, ਉਹਨੂੰ ਜਾਣਨਾ ਤਾਂ ਬਹੁਤ ਦੂਰ ਹੈ। ਉਹ ਬੇਅੰਤ ਹੈ ਪਰਮਾਤਮਾ ਜਿਹੜਾ ਹੈ, ਉਹ ਸਾਡੀ ਸੋਚ ਤੋਂ ਪਰੇ ਹੈ। ਅਗੰਮ ਅਗੋਚਰਾ ਤੇਰਾ ਅੰਤ ਨਾ ਪਾਇਆ, ਅੰਤ ਨਾ ਪਾਇਆ ਕਿਨੇ ਤੇਰਾ, ਆਪਣਾ ਆਪ ਤੂੰ ਜਾਣੈ, ਜੀ ਜਾਂ ਸਭ ਖੇਲ ਤੇਰਾ। ਕਿਆ ਕੋ ਆਖ ਵਖਾਣੇ, ਆਖੇ ਤਾਂ ਵੇਖੈ, ਸਭ ਤੂੰ ਹੈ ਜਿਨ ਜਗਤ ਉਪਾਇਆ, ਕਹੇ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨਾ ਪਾਇਆ। ਹੇ ਸਤਿਗੁਰ ਜੀ, ਤੇਰਾ ਅੰਤ ਨਹੀਂ ਅਸੀਂ ਪਾ ਸਕਦੇ। ਹੇ ਸਤਿਗੁਰ ਮੇਰੇ ਪਰਮਾਤਮਾ ਜੀ, ਤੂੰ ਬੇਅੰਤ ਹੈ, ਤੂੰ ਬੇਅੰਤ ਹੈ, ਬੇਅੰਤ ਹੈ ਸਤਿਗੁਰ ਮਹਾਰਾਜ। ਸਾਹਿਬ ਕਹਿੰਦੇ, ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾ ਕਾ ਹੋਵੈ, ਨਾਨਕ ਜੇ ਕੋ ਆਪੋ ਜਾਣੈ, ਅੱਗੇ ਗਿਆ ਨਾ ਸੋ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।